ਮੈਂ ਉੱઠી ਉਸ ਤੋਂ ਬਾਅਦ ਜਦੋਂ ਮੈਂ ਰੋਲਾ ਪਾਉਣ ਦੀ ਕੋਸ਼ਿਸ਼ ਕੀਤੀ ਕਿ ਮੇਰੇ ਨਾਲ ਕੀ ਹੋਇਆ ਉਸ ਤੋਂ ਬਾਅਦ ਨਾ ਉਹਨੇ ਮੇਰੀ ਇੱਕ ਸ਼ਰੀਲ ਵੀਡੀਓ ਬਣਾਈ ਜਿਸ ਤੋਂ ਬਾਅਦ ਮੈਨੂੰ ਕਹਿੰਦਾ ਜੇ ਤੂੰ ਰੋਲਾ ਪਾਇਆ ਮੈਂ ਸਾਰੇ ਕਿਤੇ ਤੇਰੀ ਵੀਡੀਓ ਵਾਇਰਲ ਕਰ ਦੇਣੀ ਹੈ ਤੇ ਉਸ ਹਾਂਜੀ ਜਦੋਂ ਮੈਂ ਉਹਨਾਂ ਦੀ ਵੱਡੀ ਭੈਣ ਨੂੰ नेहा ਛਾਪੜਾ ਨੂੰ ਦੱਸਿਆ ਕਿ ਤੇਰੇ ਭਰਾ ਨੇ ਮੇਰੇ ਨਾਲ ਐਵੇਂ ਐਵੇਂ ਕੀਤਾ ਉਹ ਵੀ ਆਪਣੇ ਭਰਾ ਨਾਲ ਰਲ ਕੇ ਮੈਨੂੰ ਕਹਿੰਦੀ ਕਿ ਸਾਡੇ ਕੋਲ ਤੇਰੀ ਵੀਡੀਓ ਹੈ ਸੀ ਜਿੱਦਾਂ ਕਿੰਨਾ ਕਿ ਉਦਾਂ ਹੀ ਕਰੀ ਚੱਲ ਮੈਨੂੰ ਡਿਪਰੈਸ਼ਨ ਦੇ ਵਿੱਚ ਪਾ ਦਿੱਤਾ ਉਸ ਤੋਂ ਬਾਅਦ ਜਦੋਂ ਮੈਂ ਉੱਥੇ ਸੁਸਾਇਡ ਕਰਨ ਲੱਗੀ ਕਿ ਮੈਂ ਦਵਾਈ ਖਾ ਕੇ ਮਰ ਜਾਣਾ ਤੁਸੀਂ ਮੈਨੂੰ ਇੰਨਾ ਕੁਝ ਕਰਦੇ ਪਿਓ ਤੇ ਉਹਦੀ ਮਾਂ ਨੇ ਮੈਨੂੰ ਗੱਲਾਂ 'ਚ ਲੈ ਲਿਆ ਕਿ ਤੁਹਾਡਾ ਵਿਆਹ ਕਰ ਦੇਣਾ ਮੈਂ ਰੋਲਾ ਪਾਉਣ ਦੀ ਕੋਸ਼ਿਸ਼ ਨਾ ਕਰ ਉਸ ਤੋਂ ਬਾਅਦ ਆਪਣੇ ਮੁੰਡੇ ਦੇ ਨਾਲ ਮੈਨੂੰ ਆਇਲਸ ਲਾਤਾ ਜਿੰਦੇ ਉਹਦਾ ਮੁੰਡਾ ਮੇਰੇ ਨਾਲ ਵੀ ਮੀਆਂ ਵੀਵੀ ਵਾਂਗੂ ਰਹਿਣ ਲੱਗ ਗਿਆ ਤੇ ਉਹ ਮੈਨੂੰ ਨੂਹ ਵਾਂਗੂ ਰੱਖਣ ਲੱਗੇ ਜਦੋਂ ਕਿਤੇ ਜਾਂਦੇ ਸੀ ਜੀ ਮੈਂ ਪਾਰ ਕੀ ਮਾਮਲਾ ਕੀ ਹੋਇਆ ਜੀ ਤੁਹਾਡਾ ਮੈਂ ਪਾਰਲਰ ਵਿੱਚ ਕੰਮ ਕਰਦੀ ਸੀ ਜੀ ਉਹਨਾਂ ਨੇ ਮੁੰਡੇ ਨੇ ਮੈਨੂੰ ਮੈਮ ਦੇ ਜਾਣ ਤੋਂ ਬਾਅਦ ਉਹਦੇ ਮੰਮੀ ਦੇ ਬਾਅਦ ਜਾਣ ਤੋਂ ਬਾਅਦ ਮੈਨੂੰ ਇੱਕ ਦਿਨ ਕੋਲਡ ਡਰਿੰਕ ਆਫਰ ਕੀਤੀ ਮੈਂ ਕੋਲਡ ਡਰਿੰਕ ਪੀਤੀ ਮੈਨੂੰ ਨਹੀਂ ਪਤਾ ਸੀ ਉਹਦੇ ਵਿੱਚ ਨਸ਼ੇ ਦੀ ਦਵਾਈ ਹੈ ਤੀਕੇ ਮੈਂ ਨਸ਼ੇ ਦੀ ਹਾਲਤ ਵਿੱਚ ਚਲੇ ਗਈ ਜਦੋਂ ਮੈਂ ਉੱਠੀ ਉਸ ਤੋਂ ਬਾਅਦ ਜਦੋਂ ਮੈਂ ਰੋਲਾ ਪਾਉਣ ਦੀ ਕੋਸ਼ਿਸ਼ ਕੀਤੀ ਕਿ ਮੇਰੇ ਨਾਲ ਕੀ ਹੋਇਆ ਉਸ ਤੋਂ ਬਾਅਦ ਨਾ ਉਹਨੇ ਮੇਰੀ ਇੱਕ ਸ਼ਰੀਲ ਵੀਡੀਓ ਬਣਾਈ ਜਿਸ ਤੋਂ ਬਾਅਦ ਮੈਨੂੰ ਕਹਿੰਦਾ ਜੇ ਤੂੰ ਰੋਲਾ ਪਾਇਆ ਮੈਂ ਸਾਰੇ ਕਿਤੇ ਤੇਰੀ ਵੀਡੀਓ ਵਾਇਰਲ ਕਰ ਦੇਣੀ ਹੈ ਤੇ ਉਸ ਤੋਂ ਬਾਅਦ 2 ਦਿਨ ਬਾਅਦ ਮੈਂ ਉਹਦੀ ਭੈਣ ਜਿਹੜੀ ਵੱਡੀ ਆਈ ਮੈਂ ਉਹਨੂੰ ਸਾਰੀ ਘਟਨਾਵਰੇ ਦੱਸਿਆ ਕਿ ਤੇਰੇ ਭਰਾ ਨੇ ਮੇਰੇ ਨਾਲ ਐਵੇਂ ਐਵੇਂ ਕੀਤਾ ਮੁੰਡੇ ਦਾ ਕੀ ਨਾਮ ਕੀ ਹੈ ਰਿਸ਼ਭ ਛਾਵੜਾ ਜਦੋਂ ਮੈਂ ਉਹਨਾਂ ਦੀ ਵੱਡੀ ਭੈਣ ਨੂੰ ਨੇਹਾ ਛਾਵੜਾ ਨੂੰ ਦੱਸਿਆ ਕਿ ਤੇਰੇ ਭਰਾ ਨੇ ਮੇਰੇ ਨਾਲ ਐਵੇਂ ਐਵੇਂ ਕੀਤਾ ਉਹ ਵੀ ਆਪਣੇ ਭਰਾ ਨਾਲ ਰਲ ਕੇ ਮੈਨੂੰ ਕਹਿੰਦੀ ਕਿ ਸਾਡੇ ਕੋਲ ਤੇਰੀ ਵੀਡੀਓ ਹੈ ਸੀ ਜਿੱਦਾਂ ਕਹਿੰਨਾ ਕਿ ਉਦਾਂ ਹੀ ਕਰੀ ਚੱਲ ਮੈਨੂੰ ਡਿਪਰੈਸ਼ਨ ਦੇ ਵਿੱਚ ਪਾ ਦਿੱਤਾ ਜਿੱਦੋਂ ਮੈਂ ਰੋਕੇ ਆਪਣੇ ਘਰੇ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਉਹਨੇ ਕਿੰਨੀ ਵਾਰੀ ਮੇਰੇ ਚਪੇੜ ਮਾਰ ਕੇ ਫੋਨ ਖੋਲਿਆ ਕਿ ਜੇ ਕਰੇ ਦੱਸਿਆ ਤਾਂ ਫਿਰ ਦੇਖੀ ਉਸ ਤੋਂ ਬਾਅਦ ਜਦੋਂ ਉਹਦੀ ਮੰਮੀ ਕੈਨੇਡਾ ਤੋਂ ਵਾਪਸ ਆਈ ਰਮਾ ਛਾਵੜਾ ਤੇ ਜਿੱਦੋਂ ਮੈਂ ਉਹਨਾਂ ਨੂੰ ਸਾਰੀ ਘਟਨਾਵਰੇ ਦੱਸਿਆ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਡਰਾਇਆ ਤਮਕਾਇਆ ਕਹਿੰਦੇ ਕਿ ਵੀਡੀਓ ਤੇਰੀ ਮੇਰੇ ਸਾਡੇ ਮੁੰਡੇ ਦੇ ਕੋਲ ਪਈ ਹੈ ਜੇ ਤੂੰ ਕਿਤੇ ਜਾਏਂਗੀ ਤੇਰਾ ਕੁਝ ਨਹੀਂ ਬੰਨਣਾ ਮੈਂ ਆਪਣੇ ਰੋਕੇ ਮਮੀ ਨੂੰ ਫੇਰ ਫੋਨ ਲਾਣ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਫੇਰ ਮੈਨੂੰ ਡਰਾਇਆ ਧਮਕਾਇਆ ਕਿ ਜੇ ਤੂੰ ਘਰੇ ਫੋਨ ਲਗਾਇਆ ਤਾਂ ਅਸੀਂ ਤੇਰੀ ਵੀਡੀਓ ਵਾਇਰਲ ਕਰ ਦੇਣੀ ਆ ਉਹ ਵਾਲੀ ਫਿਰ ਉਸ ਤੋਂ ਬਾਅਦ ਜਿੱਦਾਂ ਮੈਂ ਉੱਥੇ ਸੁਸਾਇਸਾਈਡ ਕਰਨ ਲੱਗੀ ਕਿ ਮੈਂ ਦਵਾਈ ਖਾ ਕੇ ਮਰ ਜਾਣਾ ਤੁਸੀਂ ਮੈਨੂੰ ਇੰਨਾ ਕੁਝ ਕਰਦੇ ਪਿਓ ਤੇ ਉਹਦੀ ਮਾਂ ਨੇ ਮੈਨੂੰ ਗੱਲਾਂ 'ਚ ਲੈ ਲਿਆ ਕਿ ਤੁਹਾਡਾ ਵਿਆਹ ਕਰ ਦੇਣਾ ਮੈਂ ਰੋਲਾ ਪਾਉਣ ਦੀ ਕੋਸ਼ਿਸ਼ ਨਾ ਕਰ ਉਸ ਤੋਂ ਬਾਅਦ ਆਪਣੇ ਮੁੰਡੇ ਦੇ ਨਾਲ ਮੈਨੂੰ ਆਇਲਸ ਲਾਤਾ ਕਹਿੰਦੇ ਉਹਦਾ ਮੁੰਡਾ ਮੇਰੇ ਨਾਲ ਬੀਬੀ ਮੀਆਂ ਬੀਬੀ ਵਾਂਗੂ ਰਹਿਣ ਲੱਗ ਗਿਆ ਤੇ ਉਹ ਮੈਨੂੰ ਨੂੰਹ ਵਾਂਗੂ ਰੱਖਣ ਲੱਗੇ ਜਦੋਂ ਕਿਤੇ ਜਾਂਦੇ ਸੀ ਰਾਤਾਂ ਵੀ ਰੱਖਦੇ ਰਹੇ ਜਦੋਂ ਉਹਦੇ ਪਾਪਾ ਦੀ ਡੈਥ ਹੋਈ ਸਾਰੇ ਰਿਸ਼ਤੇਦਾਰਾਂ ਚ ਮੈਨੂੰ 10-12 ਦਿਨ ਆਪਣੇ ਘਰੇ ਵੀ ਰੱਖਿਆ ਸਾਰੇ ਰਿਸ਼ਤੇਦਾਰਾਂ ਦੇ ਸਾਹਮਣੇ ਕਿਤੇ ਵੀ ਜਾਂਦੇ ਸੀ ਮੈਨੂੰ ਨਾਲ ਲੈ ਕੇ ਜਾਂਦੇ ਸੀ ਕਿ ਤੁਹਾਡਾ ਵਿਆਹ ਕਰ ਦੇਣਾ ਫਿਰ ਇਕੱਠੇ ਆਇਲਸ ਵੀ ਲਗਾਇਆ ਕਰਨ ਤੇ ਉਸ ਤੋਂ ਬਾਅਦ ਜਿੱਦੋਂ ਥੋੜੇ ਦਿਨ ਹੋਏ ਉਹਦਾ ਮੈਨੂੰ ਪਤਾ ਲੱਗਾ ਕਿ ਵੀਜ਼ਾ ਆਇਆ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਧੋਖਾ ਕਰਨ ਲੱਗੇ ਹੋ ਮੈਂ ਆਪਣੇ ਮੰਮੀ ਨੂੰ ਸਾਰਾ ਕੁਝ ਦੱਸ ਦੇਣਾ ਚਾਹੇ ਤੁਸੀਂ ਉਹਨ ਵਿਡੀਓ ਵਾਇਰਲ ਕਰੋ ਚਾਹੇ ਕੁਝ ਵੀ ਜਦੋਂ ਮੈਂ ਆਪਣੇ ਮਾਤਾ ਜੀ ਨੂੰ ਦੱਸਿਆ ਤੇ ਕਾਫੀ ਟਾਈਮ ਮਾਤਾ ਜੀ ਚਾਰ ਪੰਜ ਦਿਨ ਉੱਥੇ ਪਰਲੇ ਜਾਂਦੇ ਰਹੇ ਕਿ ਤੁਸੀਂ ਇਦਾਂ ਕੀਤਾ ਤੇ ਉਹ ਕਹਿੰਦੀ ਸਾਡਾ ਮੁੰਡਾ ਤਾਂ ਅਸੀਂ 50 ਬਾਹਰ ਜਾ ਚੁੱਕਾ ਵਾ ਮੈਂ ਵੀ ਚਲੇ ਜਾਣਾ ਤੁਸੀਂ ਕੁਝ ਨਹੀਂ ਕਰ ਸਕਦੇ ਤੁਸੀਂ ਤੁਹਾਨੂੰ ਜਾਨੋਂ ਮਰਵਾ ਦੇਣਾ ਪੈਸੇ ਅੱਗੇ ਕੋਈ ਜ਼ੋਰ ਨਹੀਂ ਚੱਲਦਾ ਕਹਿੰਦੀ ਕਿਸੇ ਦਾ ਤੇ ਜਿੱਦੋਂ ਅਸੀਂ ਕੰਪਲੇਟ ਲਿਖਾਈ ਬਲਵਿੰਦਰ ਸਿੰਘ ਐਸਐਚਓ ਜਿਹੜਾ ਥਾਣੇਦਾਰ ਹੈ ਉਹ ਕਹਿੰਦਾ ਕੁੜੀ ਨੂੰ ਮਾਰ ਦੋ ਜਿੱਦੋਂ ਵੀ ਮੇਰੇ ਬਿਆਨ ਲੈਂਦਾ ਮੈਨੂੰ ਡਰਾਉਂਦਾ ਧਮਕਾਉਂਦਾ ਕਿ ਤੈਨੂੰ ਅਸੀਂ ਮਰਵਾ ਦੇਣਾ ਕੁਛ ਨਹੀਂ ਬੰਨਣਾ ਤੁਹਾਡਾ ਪੈਸਾ ਚੜੂਗਾ ਅੱਗੋਂ ਦੀ ਉੱਥੇ ਕਿਸੇ ਦੀ ਪਾਵਰ ਅੱਗੇ ਕੁਛ ਨਹੀਂ ਚੱਲਦਾ ਕੇਸ ਤਾਂ ਮੈਂ ਹੀ ਕਰਨਾ ਵਾ ਜਿੱਦਾਂ ਮੈਂ ਕਹਾਂਗਾ ਉਦਾਂ ਹੀ ਹੋਣੀ ਹੈ ਤੁਹਾਡਾ ਮੈਂ ਕੁਛ ਨਹੀਂ ਬਣਨ ਦੇਣਾ ਮੈਨੂੰ ਇਹ ਹੀ ਟੌਰਚਰ ਕਰ ਰਿਹਾ ਇਸੇ ਵਿੱਚ ਕਿ ਆਪਣਾ ਕੇਸ ਵਾਪਸ ਲੈ ਲਓ ਤੁਹਾਡੀ ਸੁਣਵਾਈ ਨਹੀਂ ਕਰਨੀ ਸੀਪੀ ਨੂੰ ਦਰਖਾ ਦਿੱਤੇ ਸੀਗੀ ਹਾਂਜੀ ਤੇ ਹੋਰ ਕਿੰਨੇ ਕਿੰਨੇ ਦਰਖਾ ਦਿੱਤੇ ਸੀਗੀ ਸੀਪੀ ਨੂੰ ਸਰਾ ਮੈਮ ਕੋਲ ਵੀ ਗਏ ਸੀ ਐਮਐਲਿਆਂ ਕੋਲ ਵੀ ਗਏ ਆ ਸਾਡੇ ਕੁਝ ਨਹੀਂ ਬਣਿਆ ਉਹਨਾਂ ਨੇ ਫੋਨ ਕਰਕੇ ਇਹਨਾਂ ਨੂੰ ਕਿਹਾ ਇਹਨਾਂ ਨੇ ਕੋਈ ਵੀ ਇਨਸਾਫ ਨਹੀਂ ਕੀਤਾ ਕਹਿੰਦਾ ਮੇਰੇ ਹੱਥੀ ਹੈ ਜਿੱਦਾਂ ਮੈਂ ਕਹੂੰਗਾ ਉਦਾਂ ਹੀ ਹੋਣੀ ਹੈ ਤੇ ਮੈਨੂੰ ਤੁਸੀਂ ਕੀ ਮੰਗ ਕਰਦੇ ਹੋ ਕਿ ਮੈਨੂੰ ਇਨਸਾਫ ਮਿਲੇ ਵੀ ਕੀ ਮਾਮਲਾ ਸੀ ਗੁਸੁਨਿੰਦਰ ਕੋਲ ਆਇਆ ਸੀ ਤੁਹਾਡੇ ਕੋਲ ਦੇਖੋ ਜੇ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ ਜਿਹਦੇ ਵਿੱਚ ਹਰਸਨਰਨ ਕੌਰ ਤੇ ਉਹਦੀ ਮਾਤਾ ਜੀ ਤੇ ਉਹਦੇ ਪਿਤਾ ਜੀ ਤੇ ਬਾਅਦ ਵਿੱਚ ਆਇਆ ਇਹਨਾਂ ਉਹਦੀ ਮਾਤਾ ਜੀ ਨਾਲ ਐਸ ਵੀ ਸਾਡੇ ਨਾਲ ਜਿਹੜਾ ਲੜਕੀ ਨਾਲ ਧੱਕਾ ਹੋਇਆ ਨਸ਼ੀਲੀ ਦਵਾਈ ਦੇ ਕੇ ਇੰਜੈਕਸ਼ਨ ਦੇ ਕੇ ਸਾਡੇ ਨਾਲ ਕੀ ਹੈ ਜੀ ਉਹ ਲੜਕੀ ਨਾਲ ਜਵਰਨਾ ਹੋਇਆ ਉਹਦੀ ਇਨਵੈਸਟੀਗੇਸ਼ਨ ਪ੍ਰੋਪਰ ਕੀਤੀ ਜਾ ਰਹੀ ਆ ਕਿਉਂਕਿ ਲੜਕੀ ਜਿਹੜੀ ਹੈ ਦਸੰਬਰ 2022 ਦੇ ਵਿੱਚ 2022 ਦੇ ਵਿੱਚ ਉਹਨਾਂ ਦੇ ਕੰਮ ਤੇ ਲੱਗੀ ਤੇ 2000 ਦਸੰਬਰ 8 ਦੇ ਵਿੱਚ ਹੀ ਜਿਹੜਾ ਕਹਿੰਦੇ ਆ ਬਾਈ ਦੇ ਵਿੱਚ ਇਹ ਉਹਨਾਂ ਰਿਲੇਸ਼ਨ ਬਣਾਏ ਉਹਨਾਂ ਨੇ ਹੁਣ 1.5 ਸਾਲ ਤੋਂ ਉੱਪਰ ਹੋ ਗਿਆ ਇਹ ਅੱਜ ਕੰਪਲੇਂਟ ਦੇ ਰਹੇ ਨੇ ਇਹ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਹਨਾਂ ਦੇ ਬਿਆਨ ਵਗੈਰਾ ਲੈ ਕੇ ਇਹਨਾਂ ਨੇ ਜੋ ਆਪਣੇ ਲਿਖਤੀ ਸਾਨੂੰ ਬਿਆਨ ਦੇ ਦਿੱਤੇ ਇਹਨੇ ਪਹਿਲਾਂ ਵੀ ਕਿਹਾ ਵੀ ਆਪਣੇ ਬਿਆਨ ਲਿਖਾ ਦਿਓ ਲੜਕੀ ਦੇ ਇਹਨਾਂ ਨੇ ਲਿਖਤੀ ਬਿਆਨ ਕੋਈ ਲੜਕੀ ਦੀ ਉਮਰ ਜਿਹੜੀ ਉਹ 23 ਸਾਲ ਆ ਉਹ ਲੜਕੀ ਆਪਣੇ ਜਿਹੜੇ ਬਿਆਨ ਇਹਨਾਂ ਨੇ ਆਪਣੇ ਲਿਖਤੀ ਲੈ ਕੇ ਆਏ ਸੀ ਵਕੀਲ ਰਾਹੀਂ ਲੈ ਕੇ ਆਇਆ ਦੂਜੀ ਪਾਰਟੀ ਦੇ ਬਿਆਨ ਜਿਹੜੇ ਇੱਕ ਤੇ ਲਿਖ ਲਿਆ ਦੋਸ਼ ਦੇ ਉਹਨਾਂ ਦੇ ਵਿੱਚ ਜਮਨ ਜਿਹੜੀ ਹੈਗੀ ਆ ਰਮਨ ਇਹ ਕਹਿਣਾ ਸੀਗਾ ਕਿ ਜਦੋਂ ਹਨਾ ਜਵਜਨਾ ਹੋਇਆ ਕੁਝ ਹੋਇਆ ਤੇ ਉਹਨਾਂ ਨੇ ਕਹਿੰਦਾ ਬੜੀ ਮਾਨ ਨਾਲ ਦੱਸਿਆ ਗਿਆ ਉਹ ਕਹਿੰਦੀ ਕੋਈ ਗੱਲ ਮੈਂ ਤੁਹਾਡੀ ਮੈਰਿਜ ਕਰਵਾ ਦੂੰਗੀ ਸਾਰਾ ਕੁਝ ਹੋ ਜੂਗਾ ਤੁਹਾਡਾ ਤੇ ਉਸ ਤੋਂ ਬਾਅਦ ਇਹ ਮੁੰਡੇ ਨੂੰ ਬਾਹਰ ਭੇਜਤਾ ਗਿਆ ਨਹੀਂ ਜੇ ਬਹੁਤ ਬਾਅਦ ਦੀਆਂ ਗੱਲਾਂ ਨੇ ਇਹ ਤਾਂ ਹੁਣ ਦੀਆਂ ਗੱਲਾਂ ਨੇ ਜਿਹੜੀ ਗੱਲ ਕਰ ਰਹੇ ਨੇ ਵੀ ਉਹ ਬਾਹਰ ਲੈ ਕੇ ਜਾਣ ਬਾਰੇ ਜੀ ਤੁਸੀਂ ਇਹ ਦੇਖੋ ਵੀ ਡੇਢ ਸਾਲ ਹੋ ਗਿਆ ਜੇ ਅੱਜ ਤੋਂ ਇਨਾਂ ਚਿਰ ਪਹਿਲੋਂ ਇਹਨਾਂ ਨੂੰ ਗੱਲ ਇਹ ਪਤਾ ਲੱਗੀ ਸੀ ਜਾਂ ਮੈਰਿਜ ਕਰਾਉਣ ਦੀ ਡੇਢ ਸਾਲ ਪਹਿਲਾਂ ਵੀ ਇਹ ਪ੍ਰੈਸ਼ਰ ਪਾ ਸਕਦੇ ਸੀ ਵੀ ਭਾਈ ਮੈਰਿਜ ਕਰੋ ਇਹ ਕਹਿੰਦੇ ਜੀ ਪਹਿਲੋਂ ਡੇਢ ਸਾਲ ਤੱਕ ਸਾਡੇ ਤੇ ਪ੍ਰੈਸ਼ਰ ਰਿਹਾ ਦੱਸੋ ਤੁਸੀਂ ਇਹ ਸਿਆਣੇ ਹੋ ਵੀ ਕਿਹੜਾ ਬੰਦਾ ਇੰਨਾ ਪ੍ਰੈਸ਼ਰ ਰੱਖ ਸਕਦਾ ਪਰ ਚਲੋ ਆਪਾਂ ਮਾਮਲੇ 'ਚ ਨਹੀਂ ਆਉਂਦੇ ਉਹ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਬਿਆਨ ਲਿਖ ਲੈ ਕੇ ਰਿਪੋਰਟ ਬਣਾ ਕੇ ਡੀ ਲੀਗਲ ਦੀ ਰਾਈ ਲੈ ਕੇ ਉਧਰ ਭੇਜ ਜਿਓਗਾ ਜੇ ਪਰਚਾ ਬਣਦਾ ਤੇ ਬੱਚਾ ਦਿੱਤਾ ਜਾਵੇਗਾ ਇਹੋ ਜਿਹਾ ਕੋ ਸਾਡੀ ਕੋਈ ਉਹ ਨਹੀਂ ਹੈਗੀ